ਚੱਲ ਹੁਣ ਜੋਰ।
ਕੁੜੀ ਆ ਵਿਆਹ ਇੱਥੇ ਕੰਮ ਕਰਨੇ ਆ ਸਾਰੇ।
ਇਹਦਾ ਵੀ ਲਵਾ ਦਈਏ ਨਾਲੇ ਹੀ।
ਚਲੋ ਭਾਜੀ।
ਇਸ ਪਿਆਰੀ ਜਿਹੀ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਇੱਕ ਜੱਟ ਜ਼ਿਮੀਂਦਾਰ ਪੰਜਾਬੀ ਨੌਜਵਾਨ ਵਿਦੇਸ਼ ਚੱਲਾ ਹੁੰਦਾ ਏ। ਘਰੋਂ ਤੁਰਨ ਹੀ ਲੱਗਦਾ ਹੈ ਕਿ ਅਚਾਨਕ ਉਹਨਾਂ ਦਾ ਸੀਰੀ ਉਸ ਨੂੰ ਜੱਫੀ ਪਾ ਕੇ ਰੋਣ ਲੱਗ ਜਾਂਦਾ ਏ ਤੇ ਕਹਿੰਦਾ, ਬਾਈ ਰੁਕ ਜਾ, ਨਾ ਜਾ। ਘਰ ਦੇ ਮੈਂਬਰਾਂ ਵਾਂਗ ਹੀ ਸੀਰੀ ਆਪਣੇ ਮਾਲਕ ਦੇ ਬਾਹਰ ਜਾਣ ਤੇ ਅੱਖਾਂ ਭਰ ਲੈਂਦਾ ਹੈ ਤੇ ਰੋਣ ਲੱਗ ਜਾਂਦਾ ਏ। ਆਹ ਹੁੰਦੀ ਹੈ ਚੰਗੇ ਬੰਦੇ ਦੀ ਨਿਸ਼ਾਨੀ। ਪੰਜਾਬੀ ਬਹੁਤ ਹੀ ਦਿਲਦਾਰ ਹੁੰਦੇ ਨੇ। ਘਰ ਅਤੇ ਖੇਤਾਂ ਦਾ ਕੰਮ ਕਰਨ ਵਾਲਿਆਂ ਨੂੰ ਦਿਲੋਂ ਪਿਆਰ ਅਤੇ ਸਤਿਕਾਰ ਦਿੰਦੇ ਨੇ। ਜੋ ਆਪ ਖਾਂਦੇ ਨੇ, ਉਹੀ ਆਪਣੇ ਸੀਰੀਆਂ ਨੂੰ ਖਵਾਉਂਦੇ ਨੇ। ਬਹੁਤ ਹੀ ਭਾਵੁਕ ਕਰ ਦੇਣ ਵਾਲੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਸਰਕਾਰਾਂ ਫੇਰ ਵੀ ਕਿਸਾਨਾਂ ਦੇ ਨਾਲ ਧੱਕਾ ਕਰ ਰਹੀਆਂ ਨੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰ ਦਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹੁੰਚ ਸਕੇ।
ਵਸ਼ੀਕਰਨ ਸਿਰਫ ਤਿੰਨ ਘੰਟੇ ਦੇ ਵਿੱਚ, ਮੀਆਂ ਰਹਿਮਤ ਖਾਨ। ਇੱਕ ਕਾਲ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ। ਵਿਦੇਸ਼ ਦੇ ਵਿੱਚ ਨੌਕਰੀ ਹੋਵੇ ਚਾਹੇ ਪੀਆਰ ਦੀ ਸਮੱਸਿਆ, ਸਾਲਾਂ ਤੋਂ ਅਟਕਿਆ ਕੰਮ ਇੱਕ ਵਾਰ ਦੇ ਵਿੱਚ ਹੀ ਪਾਓ ਸਮਾਧਾਨ। ਵਸ਼ੀਕਰਨ, ਪਿਆਰ ਦੇ ਵਿੱਚ ਧੋਖਾ, ਲਵ ਮੈਰਿਜ, ਮਨਚਾਹਿਆ ਪਿਆਰ, ਸ਼ਾਦੀ ਦੇ ਵਿੱਚ ਰੁਕਾਵਟ, ਤਲਾਕ ਤੇ ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਅਣਬਣ, ਲਾਟਰੀ ਹੋਵੇ ਛੇ ਸੌ ਉਣੰਜਾ ਜਾਂ ਲਾਟੋ ਮੈਕਸ, ਕਾਲ ਕਰੋ ਅਠਾਨਵੇਂ ਇੱਕ ਸੌ ਪਚਵੰਜਾ ਛੱਬੀ ਪੰਜ ਸੌ ਸੋਲਾਂ। ਸਾਰਿਆਂ ਤੋਂ ਪਹਿਲਾਂ ਕੰਮ ਕਰਨ ਦਾ ਦਾਅਵਾ।